ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ। ਗੱਲ ਹੁਣ ਕਰਦੇ ਹਾਂ ਅੱਜ ਦੇ ਖਾਸਮ ਖਾਸ ਤਿਓਹਾਰ ਦੀ। ਜੀ ਹਾਂ, ਪੰਜਾਬੀਆਂ ਦੇ ਲਈ ਬੇਹੱਦ ਖਾਸ ਮੰਨੇ ਜਾਣ ਵਾਲਾ lohri ਦਾ ਤਿਓਹਾਰ। ਹਰ ਪਾਸੇ lohri ਦੀਆਂ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ। ਐਸੇ ਤੇ ਆਧਾਰਿਤ ਹੁਣ ਸਾਡੀ ਖਾਸ ਪੇਸ਼ਕਸ਼ ਹੈ lohri ਦੀਆਂ ਰੌਣਕਾਂ। ਤਾਂ ਅੱਜ ਪੰਜਾਬ ਦੇ ਨਾਲ ਨਾਲ ਦੇਸ਼ ਦੇ ਹੋਰਨਾਂ ਹਿੱਸਿਆਂ 'ਚ ਵੀ lohri ਦਾ ਤਿਓਹਾਰ ਬੜੇ ਚਾਵਾਂ ਨਾਲ ਮਨਾਇਆ ਜਾ ਰਿਹਾ ਹੈ। lohri ਦੀਆਂ ਰੌਣਕਾਂ ਵੱਖ-ਵੱਖ ਥਾਵਾਂ ਤੋਂ ਵੇਖਣ ਨੂੰ ਮਿਲ ਰਹੀਆਂ ਨੇ। ਤਸਵੀਰਾਂ ਵੱਖ-ਵੱਖ ਥਾਵਾਂ ਦੀਆਂ ਵੀ ਵਿਖਾਵਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਤੁਹਾਨੂੰ ਲੈ ਚੱਲਦੇ ਹਾਂ ਫਿਲਹਾਲ ਅੰਮ੍ਰਿਤਸਰ। ਜੀ ਹਾਂ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਕੀ ਕੁਝ ਰੌਣਕਾਂ ਚੱਲ ਰਹੀਆਂ ਨੇ, ਸਾਰਾ ਦਿਨ ਕੀ ਕੁਝ ਰਿਹਾ ਮਾਹੌਲ, ਜਾਣਨ ਲਈ ਸਿੱਧਾ ਰੁਖ ਕਰਾਂਗੇ। ਸਾਡੇ ਨਾਲ ਸਾਡੇ ਸਹਿਯੋਗੀ ਮਨਿੰਦਰ ਮੋਂਗਾ ਇਸ ਵੇਲੇ ਜੁੜ ਚੁੱਕੇ ਨੇ। ਮਨਿੰਦਰ, ਸ਼ਾਮ ਹੁਣ ਪੈ ਚੁੱਕੀ ਹੈ, ਦਿਨ ਵੇਲੇ ਖੂਬ ਗੁੱਡੀਆਂ ਚੜਾਈਆਂ ਗਈਆਂ ਹੋਣੀਆਂ, ਪਰ ਹੁਣ ਅਸੀਂ ਵੇਖ ਪਾ ਰਹੇ ਹਾਂ ਢੋਲ ਵੱਜ ਰਿਹਾ, ਢੋਲ ਢਮੱਕੇ ਨਾਲ ਚਾਵਾਂ ਨਾਲ lohri ਮਨਾ ਰਹੇ ਨੇ ਲੋਕ।
ਆ ਬਿਲਕੁਲ ਅਮਿਤ, ਅਸੀਂ ਸਵੇਰ ਤੋਂ ਅੰਮ੍ਰਿਤਸਰ ਦੇ ਅਲੱਗ-ਅਲੱਗ ਇਲਾਕਿਆਂ ਦੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅਸੀਂ ਤਰਨਤਾਰਨ ਰੋਡ, ਸੁਲਤਾਨਵਿੰਡ ਰੋਡ, ਵੱਖ-ਵੱਖ ਇਲਾਕਿਆਂ ਤੇ ਦਿਖਾਇਆ ਕਿ ਕਿੱਦਾਂ ਹਰ ਘਰ ਦੀ ਛੱਤ ਤੇ ਜਸ਼ਨਾਂ ਦਾ ਮਾਹੌਲ ਹੈ, ਡੀਜੇ ਲੱਗੇ ਹੈ, ਨੱਚ ਗਾ ਕੇ lohri ਮਨਾਈ ਜਾ ਰਹੀ ਹੈ, ਪਤੰਗਾਂ ਉਡਾਈਆਂ ਜਾ ਰਹੀਆਂ। ਹਾਲਾਂਕਿ ਮੌਸਮ ਦੀ ਖਰਾਬੀ ਦੇ ਕਾਰਨ ਲੋਕਾਂ ਨੂੰ ਨਿਰਾਸ਼ਾ ਜ਼ਰੂਰ ਹੋਈ ਹੈ, ਪਰ ਫਿਰ ਵੀ ਚਾਵਾਂ ਬੁਲਾਣ 'ਚ ਕਿਤੇ ਕੋਈ ਕਮੀ ਨਜ਼ਰ ਨਹੀਂ ਆਈ। ਉਸ ਤੋਂ ਬਾਅਦ ਅਸੀਂ ਮਾਹੌਲ ਸਾਂਝਾ ਕੀਤਾ ਸਾਂਝਾ ਪਿੰਡ ਦਾ, ਤੇ ਹੁਣ ਜੋ ਮਾਹੌਲ ਗਲੀਆਂ ਮੁਹੱਲਿਆਂ 'ਚ ਹੁੰਦਾ ਸੀ ਉਹ ਉੱਥੋਂ ਸ਼ਿਫਟ ਹੋ ਕੇ ਕਲੱਬਾਂ, ਰੈਸਟੋਰੈਂਟ 'ਚ ਹੋ ਚੁੱਕਿਆ। ਤੇ ਅਜਿਹੀ ਇੱਕ ਥਾਂ ਤੇ ਅਸੀਂ ਪਹੁੰਚੇ ਹਾਂ ਜਿੱਥੇ ਵੱਖ-ਵੱਖ ਘਰਾਂ ਵੱਲੋਂ ਮਿਲ ਕੇ, ਵੱਖ-ਵੱਖ ਪਰਿਵਾਰਾਂ ਵੱਲੋਂ ਮਿਲ ਕੇ ਜਿਹੜੀ lohri lohri ਹੈ ਉਹ ਮਨਾਈ ਜਾ ਰਹੀ ਹੈ। ਬੇਹੱਦ ਜਸ਼ਨਾਂ ਦੇ ਨਾਲ ਵੱਡੇ ਭੁੱਗੇ ਬਾਲੇ ਗਏ ਨੇ ਔਰ ਬਾਅਦ ਨੱਚ ਗਾ ਕੇ ਪਰਿਵਾਰਾਂ ਵੱਲੋਂ lohri ਦੇ ਜਸ਼ਨ ਜਿਹੜੇ ਹੈ ਉਹ ਮਨਾਏ ਜਾ ਰਹੇ ਨੇ। ਤਾਂ ਤਸਵੀਰਾਂ ਅਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੀਆਂ, ਜਿੱਥੇ lohri ਦੇ ਤਿਉਹਾਰ ਦੀਆਂ ਵੱਖਰੀਆਂ ਰੌਣਕਾਂ ਨਜ਼ਰ ਆ ਰਹੀਆਂ ਨੇ। ਵੱਡੀ ਗਿਣਤੀ ਵਿੱਚ ਪਰਿਵਾਰ ਇਕੱਤਰ ਹੋਏ ਨੇ ਔਰ ਇਸ lohri ਦੇ ਤਿਉਹਾਰ ਦੇ ਜਸ਼ਨ ਜਿਹੜੇ ਹੈ ਉਹ ਮਨਾਏ ਜਾ ਰਹੇ ਨੇ।
ਜੀ।
ਬੋਲੀ ਪਾਈਏ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਬੋਲੀ ਪਾਈਏ ਲਲਕਾਰ ਕੇ, ਕਾਂਟਿਆਂ ਵਾਲੀ ਰਨ ਕੱਢ ਲਿਆਈਏ ਅੱਖ ਮਾਰ ਕੇ।
ਉਹ ਇਹ ਪੰਜਾਬ ਦਾ ਵਿਰਸਾ ਅਮਿਤ, ਪੰਜਾਬ ਦੀ ਦਾ ਸੱਭਿਆਚਾਰਕ ਸਾਂਝ ਦਾ ਪ੍ਰਤੀਕ ਹੈ ਉਹ ਤਿਉਹਾਰ, ਕਿ ਸਾਰੇ ਪਰਿਵਾਰ ਵੱਡੀ ਗਿਣਤੀ 'ਚ ਪਰਿਵਾਰ ਇਕੱਤਰ ਹੋਏ ਨੇ, ਮਿਲ ਕੇ ਸਾਰੇ ਜਿਹੜੇ ਹੈ ਉਹ ਇਸ ਤਿਉਹਾਰ ਦੀਆਂ।
ਤੂੰ ਵੀ ਬਾਬਾ ਨਾਨਕਾ ਇਹੋ ਜੀਆਂ, ਓਏ ਇਹੋ ਜੀਆਂ ਖੁਸ਼ੀਆਂ ਲੈ, ਓਏ ਇਹੋ ਜੀਆਂ, ਇਹੋ ਜੀਆਂ ਖੁਸ਼ੀਆਂ ਲੈ ਆਈ ਬਾਬਾ। ਉਹ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੀ ਬੋਲੀ ਉਹ ਨੱਚ ਲੈ ਦੇ ਵਿੱਚ ਤੂੰ ਨੀ ਬੋਲੀ, ਉਹ ਨੱਚ ਲੈ ਦੇ ਵਿੱਚ ਤੂੰ ਨੀ ਬੋਲੀ।
ਇਹ ਸਾਡੇ ਪੰਜਾਬ ਦਾ ਵਿਰਸਾ ਹੈ ਕਿ ਹਰ ਤਿਉਹਾਰ ਅੱਜ ਮਿਲ ਕੇ ਪਰਿਵਾਰਾਂ ਵੱਲ ਇਕੱਠੇ ਹੋ ਕੇ ਮਨਾਇਆ ਜਾਂਦਾ ਹੈ। ਕੀ ਮਹਿਸੂਸ ਕਰ ਰਹੇ ਹੋ, ਕਿਹੋ ਜਿਹਾ ਮਾਹੌਲ ਨਜ਼ਰ ਆ ਰਿਹਾ ਅੱਜ?
ਬਹੁਤ ਹੀ ਅੱਛਾ ਮਾਹੌਲ ਬਣਿਆ ਹੋਇਆ ਜੀ। ਅੱਜ ਇੱਕ ਤਾਂ ਮੌਸਮ ਬੜਾ ਵਧੀਆ ਬਣਿਆ ਹੋਇਆ ਤੇ ਦੂਜਾ ਇਹ ਪੰਜਾਬ ਦਾ ਜਿਹੜਾ ਤਿਉਹਾਰ ਹੈਗਾ, ਬੜੇ ਲੋਕੀ ਇਹਨੂੰ ਚਾਵਾਂ ਨਾਲ ਮਨਾਉਂਦੇ ਨੇ। ਖਾਸ ਕਰਕੇ ਜਿਨ੍ਹਾਂ ਦੇ ਘਰ ਪੁੱਤਰ ਦੀ ਦਾਤ ਹੁੰਦੀ ਹੈ, ਉਹ ਬਹੁਤ ਹੀ ਖੁਸ਼ੀਆਂ ਨਾਲ ਜਿਹੜਾ ਆਪਣਾ lohri ਦਾ ਤਿਉਹਾਰ ਹੈ, ਬਹੁਤ ਜ਼ੋਰ ਸ਼ੋਰ ਨਾਲ ਮਨਾਉਂਦੇ ਨੇ ਜੀ।
ਬਿਲਕੁਲ।
lohri ਮੁੰਡੇ ਦੀ ਭੂਆ ਖੜਕ ਲਿਆਂਦਾ ਸੂਆ ਭੰਗੜਾ।
ਬਿਲਕੁਲ
ਉਹ ਨੱਚੇ ਮੁੰਡੇ ਦੀ ਭੂਆ, ਉਹ ਨੱਚੇ ਮੁੰਡੇ ਦੀ ਭੂਆ। ਉਹ ਬਾਰ ਬਲਜੀ ਫਿੜ ਗਿਆ ਸੀ ਖੜਕਣਾ ਦਾ।
ਬਿਲਕੁਲ, ਵਾਕਈ ਜੀ ਬੇਹੱਦ ਸੋਹਣੀਆਂ ਤਸਵੀਰਾਂ ਅਸੀਂ ਵੇਖ ਪਾ ਰਹੇ ਹਾਂ ਅੰਮ੍ਰਿਤਸਰ ਤੋਂ, ਔਰ ਇਹਨਾਂ ਖਾਸ ਤਸਵੀਰਾਂ ਨੂੰ ਸਾਡੇ ਤੱਕ ਪਹੁੰਚਾਉਣ ਦੇ ਲਈ ਬੇਹੱਦ ਸ਼ੁਕਰੀਆ ਮਨਿੰਦਰ। ਵਾਕਈ ਜੀ lohri ਦੇ ਤਿਉਹਾਰ ਦੀਆਂ ਰੌਣਕਾਂ।